ਜੋ ਵੱਖ-ਵੱਖ ਮੀਡੀਆ ਤੋਂ ਆਏ ਹੋਏ ਮੇਰੇ ਦੋਸਤ ਮਿੱਤਰੋ, ਜੀ ਆਇਆਂ ਨੂੰ। ਅੱਜ ਮੈਂ ਕੁਝ ਟਾਂਡਾ ਉੜਮੁੜ ਦੇ ਸ਼ਹਿਰ ਵਾਸੀਆਂ ਨਾਲ ਖੁਸ਼ੀ ਦੀ ਸਾਂਝ ਸਾਂਝੀ ਕਰਨੀ ਚਾਹੁੰਦਾ ਸੀ, ਇਸ ਕਰਕੇ ਤੁਹਾਨੂੰ ਬੁਲਾਇਆ ਕਿ ਮੈਂ ਸ਼ਹਿਰ ਵਾਸੀਆਂ ਵੱਲੋਂ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤਾਂ ਸਾਡੇ ਸਤਿਕਾਰਯੋਗ ਮੰਤਰੀ ਡਾਕਟਰ ਰਵਜੋਤ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਟਾਂਡੇ ਸ਼ਹਿਰ ਨੂੰ, ਨਗਰ ਕੌਂਸਲ ਨੂੰ ਪਹਿਲਾਂ ਅਠਾਈ ਚਾਰ ਪੱਚੀ ਨੂੰ ਦੇ ਕਰੀਬ ਤਕਰੀਬਨ ਪੌਣੇ ਬਾਹਠ ਲੱਖ ਰੁਪਈਆ ਜਿਹੜਾ ਆ ਉਹ ਸਿਟੀ ਨੂੰ ਦਿੱਤਾ ਸੀ। ਤਾਂ ਹੁਣ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਉਣ ਲਈ, ਲੋਕਾਂ ਦੀ ਸਹੂਲਤ ਲਈ ਤਿੰਨ ਕਰੋੜ ਰੁਪਈਆ ਜਿਹੜਾ ਆ ਮੁੱਖ ਮੰਤਰੀ ਸਾਹਿਬ ਨੇ ਔਰ ਮੰਤਰੀ ਸਾਹਿਬ ਨੇ ਨਗਰ ਕੌਂਸਲ ਨੂੰ ਸਾਨੂੰ ਦਿੱਤਾ ਆ। ਔਰ ਜਿਹਦੇ ਵਿੱਚ ਜਿੱਥੋਂ ਢਡਿਆਲੇ ਤੋਂ ਲੈ ਕੇ ਹਾਸੀ ਪਿੰਡ ਰੋਡ ਤੱਕਰ ਜੀਟੀ ਰੋਡ ਦੇ ਉੱਤੇ ਤੁਸੀਂ ਦੇਖਦੇ ਹੋ, ਰਾਤ ਬਰਾਤੇ ਅਸੀਂ ਜਾਂਦੇ ਹੋ ਤਾਂ ਬੜਾ ਹਨੇਰਾ ਮਹਿਸੂਸ ਹੁੰਦਾ ਸੀਗਾ। ਬਾਕੀ ਸ਼ਹਿਰਾਂ 'ਚ ਭੋਗਪੁਰ ਚਲ ਜਾਓ, ਜਲੰਧਰ ਚਲ ਜਾਓ, ਤੁਸੀਂ ਦੇਖਦੇ ਵੀ ਜਗਮਗ ਜਗਮਗ ਹੋਈ ਹੁੰਦੀ ਸੀ। ਤਾਂ ਉਹ ਅਸੀਂ ਤਕਰੀਬਨ ਇੱਕ ਕਰੋੜ ਦੇ ਕਰੀਬ ਜਿਹੜਾ ਆ ਉਹ ਇਸ ਸੜਕ ਤੇ ਲਾਈਟਾਂ ਲਈ ਖਰਚਾਂਗੇ। ਔਰ ਨਾਲ ਇਹਦੇ ਵਿੱਚ ਹੀ ਜਿਹੜਾ ਲੱਖੀ ਸਿਨੇਮਾ, ਸਿਨੇਮੇ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਜਿਹੜੀ ਸੜਕ ਆ ਉਹ ਵੀ ਇਹਨਾਂ ਦੇ ਵਿੱਚ ਹੀ ਆ। ਔਰ ਨਾਲ ਬਿਜਲੀ ਘਰ ਵਾਲੀ ਜਿਹੜੀ ਸੜਕ ਆ ਪੁਲ ਦੇ ਥੱਲਿਓਂ ਦੀ ਅਠਾਰਾਂ ਫੁੱਟੀ ਜਿਹੜੀ ਆ ਉਹ ਵੀ ਇਸ ਕੰਮ ਦੇ ਵਿੱਚ ਹੀ ਆ। ਤੇ ਟੋਟਲ ਜਿਹੜਾ ਆ ਵੱਖ-ਵੱਖ ਵਾਰਡਾਂ ਦੇ ਆ, ਚਾਰ ਨੰਬਰ, ਪੰਜ ਨੰਬਰ ਔਰ ਸੱਤ ਨੰਬਰ, ਚੌਦਾਂ ਨੰਬਰ, ਤੇਰਾਂ ਨੰਬਰ, ਪੰਦਰਾਂ, ਸਾਰੇ ਸ਼ਹਿਰ 'ਚ ਜਿੱਥੇ ਜਿੱਥੇ ਵੀ ਕੋਈ ਲੋੜ ਮਹਿਸੂਸ ਸੀਗੀ ਉਹ ਸਾਰੇ ਅਸੀਂ ਉਹਦੇ ਵਿੱਚ ਕਵਰ ਕੀਤੇ ਆ। ਤਾਂ ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕੀਤੀ ਸੀ ਔਰ ਅੱਜ ਫੇਰ ਦੁਬਾਰਾ ਰਿਪੀਟ ਕਰਾ ਰਿਹਾ ਕਿ ਭਾਈ ਜਿੱਥੇ ਵੀ ਕੋਈ ਕੰਮ ਹੋਣ ਵਾਲਾ ਸ਼ਹਿਰ ਦਾ ਆ ਉਹ ਸਾਡੇ ਧਿਆਨ ਦੇ ਵਿੱਚ ਜ਼ਰੂਰ ਲਿਆਓ।
ਮੈਂ ਪਹਿਲਾਂ ਵੀ ਆਪਣਾ ਫੋਨ ਨੰਬਰ ਆਪ ਜੀ ਨਾਲ ਸ਼ੇਅਰ ਕੀਤਾ ਸੀ, ਹੁਣ ਫੇਰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਫੋਨ ਆਪਣਾ ਨੰਬਰ ਦੇ ਰਿਹਾ। ਦੋ ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਚੁਰਾਸੀ ਚਾਰ ਚੁਰਾਨਵੇਂ ਔਰ ਅਠਾਨਵੇਂ ਪੰਜ ਸੌ ਚੁਤਾਲੀ ਜ਼ੀਰੋ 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 ਦੋ। ਕਿਸੇ ਨੂੰ ਵੀ ਸ਼ਹਿਰ ਵਾਸੀ ਵੀਰ ਮੇਰੇ ਨੂੰ ਕਿਤੇ ਵੀ ਪ੍ਰੋਬਲਮ ਆ ਤਾਂ ਉਹ ਤੁਸੀਂ ਜ਼ਰੂਰ ਕਾਲ ਕਰਕੇ ਦੱਸਣਾ, ਤਾਂ ਨਾਲ ਸ਼ਹਿਰ ਨੂੰ ਹੋਰ ਬਿਹਤਰ ਬਣਾਉਣ ਲਈ ਜੋ ਤੁਹਾਡੇ ਸੁਝਾਅ ਆ, ਉਹ ਵੀ WhatsApp ਰਾਹੀਂ ਜਾਂ ਸਾਨੂੰ ਕਾਲ ਕਰਕੇ ਤੁਸੀਂ ਸਾਡੇ ਨਾਲ ਆਪਣੇ ਮਨ ਦੀ ਗੱਲ ਦੱਸ ਸਕਦੇ ਹੋ। ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦਾ ਮਿਸ਼ਨ ਚੱਲ ਰਿਹਾ ਹੈ, ਪਹਿਲਾਂ ਸਿੱਖਿਆ ਕ੍ਰਾਂਤੀ ਸੀ, ਅੱਜ ਮਾਣ ਵਾਲੀ ਗੱਲ ਹੈ ਕਿ ਕੋਈ ਕਿਤੇ ਚਲੋ ਇੱਕ ਅੱਧੇ ਦੀ ਮੈਂ ਗਾਰੰਟੀ ਨਹੀਂ, ਮੋਸਟਲੀ ਨੜਿੰਨਵੇਂ ਪਰਸੈਂਟ ਜਿਹੜਾ ਆ ਉਹ ਸਾਰੇ ਸਕੂਲਾਂ ਦੀਆਂ ਚਾਰ ਦੀਵਾਰੀਆਂ, ਸਾਰੇ ਸਕੂਲਾਂ ਦੇ ਵਿੱਚ ਤਕਰੀਬਨ ਬੈਂਚ ਉਹ ਔਰ ਸਾਰੇ ਸਕੂਲਾਂ ਦੇ ਵਿੱਚ ਵਾਈਫਾਈ ਨਾਲ ਪ੍ਰੋਜੈਕਟਰ ਜਿਹੜੇ ਆ ਹਰੇਕ ਜਗ੍ਹਾ ਚੱਲ ਰਹੇ ਆ। ਔਰ ਜਿਹੜੇ ਐਮੀਨੈਂਸ ਸਕੂਲ ਆ, ਉਹ ਆਲਮੋਸਟ ਕੰਪਲੀਟ ਹੋ ਗਿਆ ਸਾਡਾ। ਜਿਹੜੇ ਹੈਪੀਨੈਸ ਸਕੂਲ ਆ, ਉਹਨਾਂ ਦੀ ਜਿਹੜੀ ਆ ਤਿਆਰੀ ਹੋ ਰਹੀ ਆ, ਉਹ ਵੀ ਜਲਦ ਲੋਕਾਂ ਦੀ ਸਹੂਲਤ ਲਈ ਆਪਾਂ ਲੋਕਾਂ ਦੇ ਹਵਾਲੇ ਕਰਾਂਗੇ। ਔਰ ਨਾਲ ਹੀ ਜਿਹੜਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਪਿੰਡ ਦੀਆਂ ਪੰਚਾਇਤਾਂ ਦਾ, ਸਰਪੰਚਾਂ ਦਾ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਲਹਿਰ ਚੱਲਦੀ ਪਈ ਆ, ਉਹਦੇ ਵਿੱਚ ਸਾਡਾ ਬਹੁਤ ਵੱਡੇ ਲੈਵਲ ਤੇ ਸਾਡਾ ਸਹਿਯੋਗ ਕੀਤਾ। ਭਰਾਵੋ, ਸਾਨੂੰ ਆਸ ਆ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੰਟੀਨਿਊ ਰੱਖਣਾ ਆ ਜਦ ਤੱਕ ਇਹ ਪੰਜਾਬ ਦੇ ਵਿੱਚੋਂ ਜਿਹੜਾ ਕੋਹੜ ਆ ਖਤਮ ਨਹੀਂ ਹੋ ਜਾਂਦਾ। ਔਰ ਜਿਨ੍ਹਾਂ ਨੇ ਵੀ ਇਸ ਮੁਹਿੰਮ ਦੇ ਵਿੱਚ ਵੀ ਪੰਜਾਬ ਦੇ ਭਲੇ ਲਈ ਜਿਹਨੇ ਜਿਹਨੇ ਵੀ ਕਿਸੇ ਤਰੀਕੇ ਦਾ।